ਫਰਜ਼ੀ ਸਰਟੀਫਿਕੇਟ ਜਾਂ ਜਾਅਲੀ ਸਰਟੀਫਿਕੇਟ ਬਣਵਾ ਕੇ ਨੌਕਰੀਆਂ ਹਾਸਲ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਕਿਉਂਕਿ ਇੱਕ ਅਜਿਹਾ ਹੀ ਮਸਲਾ ਸਾਹਮਣੇ ਆਇਆ ਜਿਸ ਦੇ ਵਿੱਚ ਐਸੇ ਕਈ ਲੋਕ ਸੀ ਜਿਨ੍ਹਾਂ ਦੇ ਬਾਅਦ ਵਿੱਚ ਜਾਂਚ ਪੜਤਾਲ ਹੁੰਦੀ ਹੈ, ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਾ ਕੇ ਵੀ ਪੁੱਜਦਾ ਹੈ, ਪਰ ਫਿਰ ਵੀ ਰਾਹਤ ਨਹੀਂ ਮਿਲਦੀ। ਤਾਂ ਉਹ ਸਾਰੇ ਜਿਹੜੇ ਟੀਚਿੰਗ ਫੈਲੋਜ਼ ਵਾਲੀਆਂ ਅਸਾਮੀਆਂ ਸੀ, ਉਸ ਦੀ ਭਰਤੀ ਹੋਈ ਸੀ ਇੱਕ ਸਮੇਂ, ਜਿਸ ਦੇ ਵਿੱਚੋਂ ਤਕਰੀਬਨ ਕਈਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਗਿਆ। ਸੈਂਕੜੇ ਉਮੀਦਵਾਰ ਸੀ, ਉਹਨਾਂ ਸੈਂਕੜੇ ਉਮੀਦਵਾਰਾਂ ਦੇ ਬਾਅਦ ਵਿੱਚ ਜਾਂਚ ਪੜਤਾਲ ਹੁੰਦੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਕਮੇਟੀ ਦੇ ਸਾਹਮਣੇ ਪੇਸ਼ ਹੋਣ ਲਈ ਆਖਿਆ ਜਾਂਦਾ ਹੈ। ਉੱਥੇ ਜਿਹੜੇ ਪੁੱਜੇ ਸਨ ਉਮੀਦਵਾਰ, ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਸਰਟੀਫਿਕੇਟ ਬੋਗਸ ਪਾਏ ਗਏ ਸਨ, ਜਿਸ ਦੇ ਵਿੱਚੋਂ ਹੁਣ tarn taran ਦੀ ਗੱਲ ਜੇਕਰ ਸਾਹਮਣੇ ਆਈ ਹੈ, ਜਿਸ ਦੇ ਵਿੱਚੋਂ ਹੁਣ ਕੁਝ ਉਮੀਦਵਾਰ ਆ ਜਿਹੜੇ ਜਿਨ੍ਹਾਂ ਦੀ ਨੌਕਰੀ ਚਲੀ ਗਈ ਹੈ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ। ਸਿੱਖਿਆ ਵਿਭਾਗ ਵਿੱਚ ਨੌਕਰੀ ਹਾਸਲ ਕਰਨ ਵਾਲਿਆਂ ਦੇ ਖਿਲਾਫ ਪਰਚਾ ਦਰਜ ਹੋਇਆ। ਹੁਣ ਨੌਕਰੀ ਤਾਂ ਜਾਣੀ ਜਾਣੀ ਹੈ ਤੇ ਨਾਲ ਹੀ ਜੋ ਪਹਿਲਾਂ ਕਮਾਈ ਕੀਤੀ ਹੋਵੇਗੀ ਉਸ ਦੇ ਖਮਿਆਜੇ ਵੀ ਭੁਗਤਣੇ ਪੈਣਗੇ। ਦਰਅਸਲ ਮਾਮਲਾ ਇਹ ਹੈ ਕਿ tarn taran ਜ਼ਿਲ੍ਹੇ ਨਾਲ ਸੰਬੰਧਿਤ 16 ਦੇ ਉਮੀਦਵਾਰ ਨੇ ਜਿਹੜੇ ਉਹਨਾਂ ਤੇ ਕੇਸ ਦਰਜ ਹੋਇਆ ਤੇ 2007 ਵਿੱਚ ਜ਼ਿਲ੍ਹਾ ਪੱਧਰ ਤੇ ਟੀਚਿੰਗ ਫੈਲੋਜ਼ ਦੇ ਤੌਰ ਤੇ ਉਹ ਭਰਤੀ ਹੁੰਦੇ ਨੇ। ਫਰਜ਼ੀ ਤਜਰਬਾ ਤੇ ਰੂਰਲ ਏਰੀਆ ਸਰਟੀਫਿਕੇਟ ਲਗਾ ਕੇ ਸਿੱਖਿਆ ਵਿਭਾਗ 'ਚ ਨੌਕਰੀ ਹਾਸਲ ਕਰਨ ਤੇ ਨੌਕਰੀ ਲੈਣ ਦੀ ਕੋਸ਼ਿਸ਼ ਕਰਨ ਵਾਲਿਆਂ ਵਿਰੁੱਧ ਚੱਲੀ ਲੰਮੀ ਕਾਰਵਾਈ ਤੋਂ ਬਾਅਦ ਹੁਣ ਮਾਮਲਾ ਇੱਥੇ ਪੁੱਜਿਆ ਕਿ ਵਿਜੀਲੈਂਸ ਬਿਊਰੋ ਦੀ ਜਾਂਚ ਰਿਪੋਰਟ ਦੇ ਆਧਾਰ ਤੇ tarn taran ਜ਼ਿਲ੍ਹੇ ਨਾਲ ਸੰਬੰਧਿਤ 16 ਉਮੀਦਵਾਰਾਂ ਵਿਰੁੱਧ ਥਾਣਾ ਸਿਟੀ tarn taran ਵਿਖੇ ਧੋਖਾਧੜੀ ਨਾਲ ਸੰਬੰਧਿਤ ਵੱਖ-ਵੱਖ ਧਾਰਾਵਾਂ ਲਗਾ ਕੇ ਕੇਸ ਦਰਜ ਕੀਤਾ ਗਿਆ। ਕਥਿਤ ਤੌਰ ਤੇ ਨਾਮਜ਼ਦ ਕੀਤੇ ਗਏ ਲੋਕਾਂ 'ਚ 10 ਬੀਬੀਆਂ ਵੀ ਸ਼ਾਮਲ ਨੇ। ਦੱਸਿਆ ਜਾ ਰਿਹਾ ਕਿ 2007 'ਚ ਜ਼ਿਲ੍ਹਾ ਪੱਧਰ ਤੇ ਟੀਚਿੰਗ ਫੈਲੋਜ਼ ਦੀਆਂ ਨਿਯੁਕਤੀਆਂ 'ਚ ਇਹ ਉਮੀਦਵਾਰ ਸ਼ਾਮਲ ਸਨ। ਜਾਂਚ ਦੇ ਆਧਾਰ 'ਚ ਹੋਈ ਪੁਲਿਸ ਕਾਰਵਾਈ ਤੋਂ ਮਿਲੀ ਜਾਣਕਾਰੀ ਅਨੁਸਾਰ ਸਾਲ 2007 ਦੇ ਵਿੱਚ ਪੰਜਾਬ ਦੇ 20 ਜ਼ਿਲ੍ਹਿਆਂ ਵਿੱਚ ਭਰਤੀ ਹੁੰਦੀ ਹੈ 9998 ਟੀਚਿੰਗ ਫੈਲੋਜ਼ ਦੀ, ਯਾਨੀ ਕਿ ਲਗਭਗ 10,000 ਜਿਹੜੇ ਨੇ ਟੀਚਿੰਗ ਫੈਲੋਜ਼ ਰੱਖੇ ਗਏ, ਜਿਸ ਤੋਂ ਬਾਅਦ ਉਸ ਦੀਆਂ ਅਸਾਮੀਆਂ ਭਰਨ ਦੇ ਲਈ ਕਾਰਵਾਈ ਆਰੰਭੀ ਗਈ। ਉਕਤ ਫੈਲੋਜ਼ ਦੀ ਭਰਤੀ ਜ਼ਿਲ੍ਹਾ ਪੱਧਰ ਤੇ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਦੀ ਚੇਅਰਮੈਨਸ਼ਿਪ ਦੇ ਅੰਡਰ ਹੋਈ। ਜਿਵੇਂ ਕਿ 20 ਜ਼ਿਲ੍ਹੇ ਸੀ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਸਿੱਖਿਆ ਅਫਸਰ ਹੁੰਦੇ ਨੇ, ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ, ਉਹਨਾਂ ਦੀ ਨਿਗਰਾਨੀ ਦੇ ਹੇਠ ਇਹਨੂੰ ਮੁਕੰਮਲ ਕਰਨਾ ਸੀ ਭਰਤੀ ਨੂੰ। ਤੇ ਭਰਤੀ ਦੌਰਾਨ ਤਜਰਬਾ ਸਰਟੀਫਿਕੇਟ ਦੇ ਵੱਧ ਤੋਂ ਵੱਧ 7 ਨੰਬਰ ਹੋਣ ਕਰਕੇ ਉਮੀਦਵਾਰਾਂ ਵੱਲੋਂ ਵੱਡੇ ਪੱਧਰ ਤੇ ਮਿਲੀ ਭੁਗਤ ਦੇ ਨਾਲ ਜਾਅਲੀ ਸਰਟੀਫਿਕੇਟ ਨਾਲ ਲਗਾ ਦਿੱਤੇ ਗਏ ਕਿ ਨੌਕਰੀ ਸੌਖਿਆਂ ਮਿਲ ਜਾਵੇ। ਹੁਣ 7 ਨੰਬਰ ਜਿਸ ਨੂੰ ਕਿਸੇ ਨੌਕਰੀ ਦੇ ਵਿੱਚ ਮਿਲ ਰਹੇ ਹੋਣ ਜਾਂ ਪਲੱਸ ਹੋ ਰਹੇ ਹੋਣ ਤੇ ਕੌਣ ਪਿੱਛੇ ਹਟੇਗਾ? ਜਿਹੜੇ ਆਪਣੀ ਕਿਸੇ ਵਜ੍ਹਾ ਦੇ ਕਰਕੇ ਨੰਬਰਾਂ ਦੇ ਵਿੱਚ ਘਾਟ ਮਹਿਸੂਸ ਕਰ ਰਹੇ ਸੀ ਕਿ ਮੈਰਿਟ ਦੇ ਵਿੱਚੋਂ ਰਹਿ ਨਾ ਜਾਈਏ, ਤਾਂ ਉਹਨਾਂ ਨੇ ਇਸ ਤਰ੍ਹਾਂ ਫਿਰ ਜਾਅਲੀ ਸਰਟੀਫਿਕੇਟ ਬਣਵਾਏ। ਕਿਹੜੇ ਕਿਹੜੇ? ਰੂਰਲ ਏਰੀਆ ਸਰਟੀਫਿਕੇਟ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਲਏ, ਜਿਸ ਦੇ ਕਰਕੇ ਫਿਰ ਜਾਂਚ ਦੇ ਵਿੱਚ, ਮਸਲੇ ਦੇ ਵਿੱਚ ਪਤਾ ਲੱਗਦਾ ਕਿ ਇਹ ਜਾਅਲੀ ਸਰਟੀਫਿਕੇਟ ਬਣਾਉਣ ਵਾਲਿਆਂ ਨੇ ਨੌਕਰੀ ਹਾਸਲ ਕਰਨ ਦੇ ਲਈ ਸਾਰਾ ਖੇਡ ਰਚਿਆ। ਹੁਣ ਉਸ ਤੋਂ ਬਾਅਦ ਫਿਰ ਕੀ ਹੋਇਆ? ਉਸ ਤੋਂ ਬਾਅਦ 6 ਅਗਸਤ 2009 ਨੂੰ ਅਜਿਹੇ ਉਮੀਦਵਾਰਾਂ ਦੀ ਸੂਚੀ ਅਖਬਾਰਾਂ ਵਿੱਚ ਵੀ ਵੱਖ-ਵੱਖ ਪ੍ਰਕਾਸ਼ਿਤ ਹੁੰਦੀ ਹੈ। ਜਿਨ੍ਹਾਂ ਦੇ ਸਰਟੀਫਿਕੇਟ ਜਾਅਲੀ ਪਾਏ ਗਏ ਸਨ, ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਹਾਜ਼ਰ ਹੋ ਕੇ ਕਮੇਟੀਆਂ ਸਾਹਮਣੇ ਆਪਣਾ ਪੱਖ ਰੱਖਣ ਦਾ ਮੌਕਾ ਤੱਕ ਵੀ ਦਿੱਤਾ ਗਿਆ। ਕਮੇਟੀਆਂ ਵੱਲੋਂ ਦਿੱਤੀਆਂ ਰਿਪੋਰਟਾਂ ਮੁਤਾਬਕ ਫਰਜ਼ੀ ਸਰਟੀਫਿਕੇਟਾਂ ਵਾਲੇ ਉਮੀਦਵਾਰਾਂ ਨੂੰ ਨੌਕਰੀ ਤੋਂ ਕੱਢਣ ਲਈ ਕਾਰਵਾਈ ਕਰਨ ਦੇ ਆਦੇਸ਼ ਤਤਕਾਲੀ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਵੱਲੋਂ ਦੇ ਦਿੱਤੇ ਗਏ ਸਨ। ਉਮੀਦਵਾਰਾਂ ਵੱਲੋਂ ਵੀ ਵਿਭਾਗ ਦੀ ਕਾਰਵਾਈ ਨੂੰ ਵੱਖ-ਵੱਖ ਪਟੀਸ਼ਨਾਂ ਰਾਹੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕੀਤੀ ਗਈ, ਚੁਣੌਤੀ ਦਿੱਤੀ ਗਈ। ਹੁਣ ਜਿਹੜੇ ਉਮੀਦਵਾਰਾਂ ਤੇ ਉਂਗਲ ਉੱਠੀ, ਉਹ ਪਹੁੰਚ ਜਾਂਦੇ ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਆ, ਫੈਸਲੇ ਨੂੰ ਚੁਣੌਤੀ ਦੇ ਦਿੰਦੇ ਆ, ਪਰ ਗੱਲ ਫੇਰ ਵੀ ਨਾ ਬਣੀ। ਇਸ ਦੇ ਤਹਿਤ ਸਰਕਾਰ ਵੱਲੋਂ ਤਿੰਨ ਮੈਂਬਰੀ ਕਮੇਟੀ ਉਸ ਵੇਲੇ ਦੇ ਸਿੱਖਿਆ ਡਾਇਰੈਕਟਰ ਸਾਧੂ ਸਿੰਘ ਰੰਧਾਵਾ ਦੀ ਅਗਵਾਈ ਹੇਠ ਬਣੀ ਤੇ ਇਸ ਕਮੇਟੀ ਦੀ ਰਿਪੋਰਟ ਮੁਤਾਬਕ ਆਪਣਾ ਪੱਖ ਰੱਖਣ ਲਈ ਪੇਸ਼ ਹੋਏ 563 ਉਮੀਦਵਾਰਾਂ ਚੋਂ 457 ਦੇ ਤਜਰਬਾ ਸਰਟੀਫਿਕੇਟ ਜਾਂ ਰੂਰਲ ਏਰੀਆ ਸਰਟੀਫਿਕੇਟ ਬੋਗਸ ਪਾਏ ਜਾਂਦੇ ਆ। ਕਈਆਂ ਨੇ ਐਕਸਪੀਰੀਅੰਸ ਸਰਟੀਫਿਕੇਟ ਜਾਅਲੀ ਬਣਾ ਲਏ ਸੀ ਤੇ ਕਈਆਂ ਨੇ ਰੂਰਲ ਏਰੀਆ ਸਰਟੀਫਿਕੇਟ ਜਾਅਲੀ ਬਣਾ ਰਹੇ ਸੀ। ਹੁਣ ਜਿਹੜੀ ਉਹ ਕਮੇਟੀ ਬਣੀ ਸੀ, ਉਸ ਸਾਹਮਣੇ ਜਿਹੜੇ ਪੇਸ਼ ਹੋਣ ਵਾਲੇ 563 ਉਮੀਦਵਾਰਾਂ ਵਿੱਚੋਂ ਜੇਕਰ 457 ਉਮੀਦਵਾਰਾਂ ਦੇ ਸਰਟੀਫਿਕੇਟ ਬੋਗਸ ਪਾਏ ਗਏ, ਤਾਂ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਸ ਵੇਲੇ ਧੜਾ ਧੜ ਭਰਤੀ ਹੋਣ ਦੇ ਲਈ ਟੀਚਿੰਗ ਫੈਲੋਜ਼ ਦੇ ਤੌਰ ਦੇ ਉੱਤੇ ਕਿਵੇਂ ਜਾਅਲੀ ਸਰਟੀਫਿਕੇਟ ਬਣਾਉਣ ਵਾਲਿਆਂ ਦੀ ਦੌੜ ਲੱਗ ਗਈ ਹੋਵੇਗੀ। ਹਾਲਾਂਕਿ tarn taran ਦੇ ਨਾਲ ਸੰਬੰਧਿਤ 16 ਉਮੀਦਵਾਰਾਂ ਦੇ ਖਿਲਾਫ ਪਰਚਾ ਦਰਜ ਹੋਇਆ ਹੈ। ਅਗਲੇਰੀ ਗ੍ਰਿਫਤਾਰੀ ਕਰਨ ਦੀ ਕਾਰਵਾਈ ਵੀ ਹੈ ਜਿਹੜੀ ਉਹ ਆਰੰਭਣ ਦੀ ਗੱਲ ਦਾਅਵਾ ਕੀ ਕਰ ਰਹੀ ਹੈ ਪੁਲਿਸ tarn taran ਦੀ। ਪਰ ਉਸ ਵੇਲੇ ਫਿਰ ਕੀ ਹੁੰਦਾ ਅਗਲੇ ਇਸ ਕਹਾਣੀ ਦੇ ਵਿੱਚ? ਅਖੀਰ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ ਜਾਂਚ ਉਪਰੰਤ ਵਿਜੀਲੈਂਸ ਬਿਊਰੋ ਵੱਲੋਂ ਪੱਤਰ ਜਾਰੀ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਥਾਣਾ ਸਿਟੀ tarn taran ਜ਼ਿਲ੍ਹੇ ਨਾਲ ਸੰਬੰਧਿਤ 16 ਉਮੀਦਵਾਰਾਂ ਵਿੱਚ ਜਿਹੜੇ ਨੇ ਉਹ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ, ਕੇਸ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਹੁਣ ਉਹਨਾਂ ਦੀ ਗ੍ਰਿਫਤਾਰੀ ਵੀ ਹੋਣ ਦੀ ਸੰਭਾਵਨਾ ਹੈ। ਉਸ ਦੇ ਵਿੱਚ ਨਾਮ ਕਿਹੜੇ-ਕਿਹੜੇ ਨੇ ਜਿਹੜੇ ਕਥਿਤ ਤੌਰ ਤੇ ਜਾਅਲੀ ਸਰਟੀਫਿਕੇਟ ਵਾਲੇ ਪਾਏ ਗਏ ਨੇ? ਮੋਹਨਜੀਤ ਕੌਰ ਵਾਸੀ ਘਰਿਆਲਾ, ਨਵਤੇਜ ਸਿੰਘ ਵਾਸੀ ਪਿੰਡ ਜਲਾਲਾਬਾਦ, ਰਾਜਵਿੰਦਰ ਕੌਰ ਵਾਸੀ ਮੁੰਡਾ ਪਿੰਡ, ਰਜਿੰਦਰ ਕੌਰ ਵਾਸੀ ਖਡੂਰ ਸਾਹਿਬ, ਅਸ਼ਵਨੀ ਕੁਮਾਰੀ ਵਾਸੀ ਅੱਡਾ ਝਬਾਲ, ਸੁਖਦੀਪ ਕੌਰ ਵਾਸੀ tarn taran, ਚਰਨਜੀਤ ਕੌਰ ਵਾਸੀ ਖਾਲੜਾ, ਕੁਲਦੀਪ ਸਿੰਘ ਵਾਸੀ ਖਾਲੜਾ, ਪ੍ਰਵਿੰਦਰ ਸਿੰਘ ਵਾਸੀ ਝਬਾਲ ਕਲਾਂ, ਪ੍ਰਦੀਪ ਸਿੰਘ ਵਾਸੀ ਪਿੰਡ ਬੋਦੇਵਾਲ, ਸ਼ੀਤਲ ਕੁਮਾਰ ਵਾਸੀ tarn taran, ਗੁਰਪ੍ਰੀਤ ਕੌਰ ਵਾਸੀ ਭਲਾਈਪੁਰ ਡੋਗਰਾਂ, ਕੁਲਦੀਪ ਕੌਰ ਵਾਸੀ ਪਿੰਡ ਮੁਗਲਾਣੀ, ਰਮਨਦੀਪ ਕੌਰ ਵਾਸੀ ਪਿੰਡ ਸੱਕਿਆਂਵਾਲੀ, ਸੁਖਜੀਤ ਕੌਰ ਵਾਸੀ tarn taran, ਰਾਮ ਸਿੰਘ ਵਾਸੀ ਪਿੰਡ ਸ਼ੀਨਾ ਬਿਧੀ ਚੰਦ ਨੂੰ ਕੇਸ ਵਿੱਚ ਨਾਮਜ਼ਦ ਕੀਤਾ ਗਿਆ। ਇਹ ਉਹ 16 ਉਮੀਦਵਾਰ ਨੇ ਜਿਹੜੇ tarn taran ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਵੇਰਵੇ ਪ੍ਰਕਾਸ਼ਿਤ ਹੋਏ ਨੇ। ਔਰ ਮਾਮਲੇ ਦੀ ਅਗਲੀ ਜਾਂਚ ਕਰ ਰਹੇ ਡੀਐਸਪੀ ਸਬ ਡਿਵੀਜ਼ਨ tarn taran ਤਰਸੇਮ ਮਸੀਹ ਨੇ ਦੱਸਿਆ ਕਿ ਨਾਮਜ਼ਦ ਲੋਕਾਂ ਦੀ ਗ੍ਰਿਫਤਾਰੀ ਲਈ ਅਗਲੀ ਪ੍ਰਕਿਰਿਆ ਵੀ ਅਸੀਂ ਆਰੰਭ ਦਿੱਤੀ ਹੈ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ। ਹੁਣ ਟੀਚਿੰਗ ਫੈਲੋਸ਼ਿਪ ਦੇ ਵਿੱਚ ਆਪਣੀ ਭਰਤੀ ਦੇ ਲਈ ਬੋਗਸ, ਜਾਅਲੀ, ਫਰਜ਼ੀ ਸਰਟੀਫਿਕੇਟ ਲਾਉਣ ਵਾਲੇ ਉਮੀਦਵਾਰਾਂ ਦੀ ਹੁਣ ਖੈਰ ਨਹੀਂ ਹੈ। ਹੁਣ ਫਿਲਹਾਲ tarn taran ਦੇ ਤੇ ਇਹਨਾਂ ਉਮੀਦਵਾਰਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿੱਥੇ ਇਸ ਤਰ੍ਹਾਂ ਦੀ ਹੋੜ ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾਏ ਗਏ ਨੇ, ਉਸ ਦੀ ਕਾਰਵਾਈ ਨਾਲ ਸੰਬੰਧਿਤ ਜਾਣਕਾਰੀ ਵੀ ਸਾਹਮਣੇ ਆ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਵੀ ਨਜ਼ਰ ਬਣੀ ਰਹੇਗੀ ਕਿ ਇਸ ਨਾਲ ਸੰਬੰਧਿਤ ਹੋਰ ਕਿਹੜੇ-ਕਿਹੜੇ ਉਮੀਦਵਾਰ ਸੀ, ਕਿੰਨੇ ਉਮੀਦਵਾਰ ਸੀ, ਕਿਹੜੇ ਜ਼ਿਲ੍ਹੇ 'ਚ ਕਿੰਨੇ ਨੇ ਜਿਨ੍ਹਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਹਾਸਲ ਸਿੱਖਿਆ ਵਿਭਾਗ 'ਚ ਕੀਤੀ ਹੈ ਤੇ ਹੁਣ ਉਹਨਾਂ ਦੀ ਸ਼ਾਮਤ ਆਈ ਹੈ। ਸ਼ਾਮਤ ਇਸ ਕਦਰ ਆਈ ਹੈ ਕਿ ਉਹਨਾਂ ਖਿਲਾਫ ਪਰਚਾ ਦਰਜ ਹੋ ਗਿਆ ਤੇ ਗ੍ਰਿਫਤਾਰੀ ਉਹਨਾਂ ਦੀ ਹੋ ਜਾਣੀ ਹੈ, ਇਸ ਦੇ ਬਾਰੇ ਵੀ ਪੁਲਿਸ ਨੇ ਦਾਅਵਾ ਕਰ ਦਿੱਤਾ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।